ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਨਾਮਵਰ ਯੋਧੇ Shaheed Bhai Ajit Singh Kadian ਦੇ ਸੰਬੰਧ ਵਿੱਚ। ਭਾਈ ਅਜੀਤ ਸਿੰਘ ਕਾਦੀਆਂ ਦਾ ਜਨਮ ਸਾਲ ਉੱਨੀ ਸੌ ਤਰੇਹਠ ਦੌਰਾਨ ਜਥੇਦਾਰ ਹਰਦਿਆਲ ਸਿੰਘ ਦੇ ਘਰੇ ਮਾਤਾ ਗੁਰਮੀਤ ਕੌਰ ਦੀ ਕੁੱਖੋਂ ਪਿੰਡ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ ਸੀ। ਭਾਈ ਅਜੀਤ ਸਿੰਘ ਜਿਸ ਨੇ ਦਸਵੀਂ ਦਾ ਇਮਤਿਹਾਨ ਸ਼ਾਹਪੁਰ ਗੁਰਾਇਆਂ ਦੇ ਹਾਈ ਸਕੂਲ ਤੋਂ ਪਾਸ ਕੀਤਾ, ਅਕਾਲ ਪੁਰਖ ਵਾਹਿਗੁਰੂ ਨੇ ਜਥੇਦਾਰ ਹਰਦਿਆਲ ਸਿੰਘ ਅਤੇ ਮਾਤਾ ਗੁਰਮੀਤ ਕੌਰ ਨੂੰ ਬਾਰਾਂ ਧੀਆਂ ਅਤੇ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ ਹੋਈ ਸੀ, ਜਿਹਦੇ ਵਿੱਚ ਭਾਈ ਅਜੀਤ ਸਿੰਘ ਪੰਜਵੇਂ ਸਥਾਨ ਤੇ ਸੀ। ਭਾਈ ਅਜੀਤ ਸਿੰਘ ਨੇ ਦਰਬਾਰ ਸਾਹਿਬ ਜਾਣਾ ਆਰੰਭ ਕੀਤਾ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਸਰਵਣ ਕੀਤੇ। ਮਨ ਦੇ ਵਿੱਚ, ਜੀਵਨ ਦੇ ਵਿੱਚ ਬੜੀ ਵੱਡੀ ਤਬਦੀਲੀ ਆਈ ਅਤੇ ਸਮਾਂ ਆਇਆ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਦੀ ਰਿਹਾਈ ਹੋਈ ਤਾਂ ਭਾਈ ਅਮਰੀਕ ਸਿੰਘ ਜੀ ਦੇ ਬਚਨ ਸੁਣ ਕੇ ਭਾਈ ਅਜੀਤ ਸਿੰਘ ਨੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ, ਅੰਮ੍ਰਿਤ ਛਕਿਆ, ਨਿਤਨੇਮ ਜ਼ੁਬਾਨੀ ਕੰਠ ਕੀਤਾ ਅਤੇ ਕੋਈ ਵੀ ਜ਼ਿੰਦਗੀ ਦੇ ਵਿੱਚ ਅਜਿਹਾ ਦਿਨ ਨਾ ਜਾਣ ਦਿੱਤਾ ਜਿਹੜਾ ਦਿਨ ਨਿਤਨੇਮ ਤੋਂ ਬਗੈਰ ਲੰਘਿਆ ਹੋਵੇ। ਭਾਈ ਅਜੀਤ ਸਿੰਘ ਨੇ ਸ਼ੁਰੂ ਦੇ ਵਿੱਚ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ, ਭਾਈ ਝੰਡਾ ਸਿੰਘ, ਭਾਈ ਗੁਰਮੁਖ ਸਿੰਘ ਵਰਗੇ ਯੋਧਿਆਂ ਦੇ ਨਾਲ ਮਿਲ ਕੇ ਫੈਡਰੇਸ਼ਨ ਦੀਆਂ ਸਰਗਰਮੀਆਂ ਦੇ ਵਿੱਚ ਹਿੱਸਾ ਲਿਆ, ਧਰਮ ਯੁੱਧ ਮੋਰਚੇ ਦੇ ਵਿੱਚ ਗ੍ਰਿਫਤਾਰੀ ਦਿੱਤੀ ਅਤੇ ਬਾਅਦ ਦੇ ਵਿੱਚ ਸ਼ਹੀਦ ਬਾਬਾ ਰਣਜੀਤ ਸਿੰਘ ਦਿਆਲਗੜ੍ਹ, ਬਾ ਭਾਈ ਗੁਰਮੇਜ ਸਿੰਘ ਗੇਜਾ ਢਿੱਲਵਾਂ ਅਤੇ ਭਾਈ ਸੁਖਦੇਵ ਸਿੰਘ ਸੁੱਖਾ ਕੋਟ ਮੌਲਵੀ ਦੇ ਨਾਲ ਮਿਲ ਕੇ ਖਾੜਕੂ ਗਤੀਵਿਧੀਆਂ ਕਰਨੀਆਂ ਆਰੰਭ ਕਰ ਦਿੱਤੀਆਂ। ਭਾਈ ਅਜੀਤ ਸਿੰਘ ਨੂੰ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਬਟਾਲਾ ਯੂਨਿਟ ਦਾ ਪ੍ਰਧਾਨ ਬਣਾਇਆ ਗਿਆ ਸੀ ਔਰ ਪ੍ਰਧਾਨ ਬਣਨ ਤੋਂ ਬਾਅਦ ਭਾਈ ਅਜੀਤ ਸਿੰਘ ਨੇ ਫੈਡਰੇਸ਼ਨ ਦੀਆਂ ਸਰਗਰਮੀਆਂ ਦੇ ਵਿੱਚ ਤੇਜ਼ੀ ਲਿਆਂਦੀ, ਫੈਡਰੇਸ਼ਨ ਨੂੰ ਪੂਰੀ ਤਰ੍ਹਾਂ ਦੇ ਨਾਲ ਜਥੇਬੰਦ ਕੀਤਾ ਅਤੇ ਫੈਡਰੇਸ਼ਨ ਦੇ ਵੱਖ-ਵੱਖ ਕਾਲਜਾਂ ਦੇ ਵਿੱਚ ਯੂਨਿਟ ਸਥਾਪਿਤ ਕੀਤੇ।
ਭਾਈ ਅਜੀਤ ਸਿੰਘ ਨੇ ਖਾੜਕੂ ਕਾਰਵਾਈਆਂ ਦੀ ਆਰੰਭਤਾ ਕੀਤੀ ਅਤੇ ਉੱਨੀ ਸੌ ਛਿਆਸੀ ਦੇ ਸ਼ੁਰੂ ਵਿੱਚ ਭਾਈ ਅਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਤਸੀਹਾ ਕੇਂਦਰ ਵਿੱਚ ਤਕਰੀਬਨ ਢਾਈ ਮਹੀਨੇ ਰੱਖਿਆ ਗਿਆ ਅਤੇ ਬਾਅਦ ਦੇ ਵਿੱਚ ਏ ਕੇ ਸੰਤਾਲੀ ਦਾ ਝੂਠਾ ਕੇਸ ਪਾ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੀ ਧਾਰਾ ਅਧੀਨ ਅਤੇ ਟਾਡਾ ਐਕਟ ਅਧੀਨ। ਤਕਰੀਬਨ ਪੰਦਰਾਂ ਮਹੀਨੇ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਭਾਈ ਅਜੀਤ ਸਿੰਘ ਦੀ ਰਿਹਾਈ ਹੋਈ। ਰਿਹਾ ਹੋਣ ਤੋਂ ਬਾਅਦ ਪਰਿਵਾਰ ਨੇ ਸਲਾਹ ਕਰਕੇ ਭਾਈ ਅਜੀਤ ਸਿੰਘ ਦਾ ਆਨੰਦ ਕਾਰਜ ਪਿੰਡ ਤਲਵੰਡੀ ਦੇ ਰਹਿਣ ਵਾਲੇ ਜਥੇਦਾਰ ਪ੍ਰਿਤਪਾਲ ਸਿੰਘ ਦੀ ਲੜਕੀ ਬੀਬੀ ਦਲਜੀਤ ਕੌਰ ਦੇ ਨਾਲ ਕਰ ਦਿੱਤਾ ਔਰ ਇਸ ਆਨੰਦ ਕਾਰਜ ਨੂੰ ਅਜੇ ਤਿੰਨ ਮਹੀਨੇ ਹੀ ਬੀਤੇ ਸਨ ਕਿ ਪੁਲਿਸ ਦੀਆਂ ਧਾਰਾਂ ਨੇ ਭਾਈ ਅਜੀਤ ਸਿੰਘ ਦੇ ਘਰ ਤੇ ਫੇਰ ਛਾਪੇਮਾਰੀ ਕਰਨੀ ਆਰੰਭ ਕਰ ਦਿੱਤੀ। ਭਾਈ ਅਜੀਤ ਸਿੰਘ ਨੂੰ ਦੁਬਾਰਾ ਫੇਰ ਗ੍ਰਿਫਤਾਰ ਕਰ ਲਿਆ। ਜਦੋਂ ਭਾਈ ਅਜੀਤ ਸਿੰਘ ਆਸੇ-ਪਾਸੇ ਰਹਿ ਰਿਹਾ ਹੁੰਦਾ, ਪਰ ਆਪਣੇ ਪਰਿਵਾਰਕ ਕਾਰਜ ਵਾਸਤੇ ਆਪਣੇ ਪਿੰਡ ਆਇਆ ਹੋਇਆ ਸੀ, ਕੁੰਦਨ ਸਿੰਘ ਨਾਮ ਦੇ ਇੱਕ ਬੁੱਚੜ ਥਾਣੇਦਾਰ ਨੇ ਭਾਈ ਅਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਬੇਤਹਾਸ਼ਾ ਤਸ਼ੱਦਦ ਢਾਇਆ ਗਿਆ ਅਤੇ ਫਿਰ ਝੂਠੇ ਕੇਸ ਪਾ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤਕਰੀਬਨ ਪੰਜ ਛੇ ਮਹੀਨੇ ਜੇਲ੍ਹ ਦੇ ਵਿੱਚ ਰਹਿਣਾ ਪਿਆ। ਜ਼ਮਾਨਤਾਂ ਹੋਈਆਂ। ਭਾਈ ਅਜੀਤ ਸਿੰਘ ਕਾਦੀਆਂ ਦੀ ਆਪਣੇ ਪਿੰਡ ਦੇ ਵਿੱਚ ਦੁਬਾਰਾ ਵਾਪਸੀ ਹੋਈ, ਪਰ ਤਿੰਨ ਦਿਨ ਹੀ ਬੀਤੇ ਸਨ ਕਿ ਉਹੀ ਥਾਣੇਦਾਰ ਕੁੰਦਨ ਨਾਮ ਦਾ ਬੁੱਚੜ ਅਫਸਰ ਫਿਰ ਆਪਣੀ ਪੁਲਿਸ ਪਾਰਟੀ ਲੈ ਕੇ ਆਇਆ, ਜਿਸ ਨੂੰ ਵੇਖਦਿਆਂ ਹੀ ਭਾਈ ਅਜੀਤ ਸਿੰਘ ਘਰੋਂ ਪਾਸੇ ਹੋ ਜਾਂਦੇ ਆ ਅਤੇ ਉਹ ਕੁੰਦਨ ਨਾਮ ਦਾ ਬੁੱਚੜ ਪੁਲਿਸ ਆਫੀਸਰ, ਜੋ ਕਿ ਥਾਣੇਦਾਰ ਦੇ ਰੈਂਕ ਦਾ ਸੀ, ਉਸ ਨੇ ਪਰਿਵਾਰ ਨੂੰ ਧਮਕੀ ਦਿੱਤੀ ਕਿ ਤੁਸੀਂ ਆਪਣੇ ਅੱਤਵਾਦੀ ਪੁੱਤ ਨੂੰ ਮੇਰੇ ਸਾਹਮਣੇ ਜੇ ਪੇਸ਼ ਨਾ ਕੀਤਾ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦਿਆਂਗਾ। ਪਰ ਇਹਨਾਂ ਧਮਕੀਆਂ ਦਾ ਭਾਈ ਅਜੀਤ ਸਿੰਘ ਤੇ ਕੋਈ ਅਸਰ ਨਾ ਹੋਇਆ, ਬਲਕਿ ਉਸ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਸਿੰਘਾਂ ਦੇ ਨਾਲ ਮਿਲ ਕੇ ਐਕਸ਼ਨ ਕਰਨ ਆਰੰਭ ਕਰ ਦਿੱਤੇ। ਇੰਨੇ ਐਕਸ਼ਨ ਆਰੰਭ ਇੰਨੇ ਐਕਸ਼ਨ ਕੀਤੇ ਕਿ ਇੱਕ ਤਰ੍ਹਾਂ ਦੇ ਨਾਲ ਐਕਸ਼ਨਾਂ ਦੀ ਹਨੇਰੀ ਲਿਆ ਕੇ ਰੱਖ ਦਿੱਤੀ।
ਭਾਈ ਅਜੀਤ ਸਿੰਘ ਦੇ ਨਾਮ ਤੋਂ ਪੁਲਿਸ ਥਰ-ਥਰ ਕੰਬਣ ਲੱਗ ਗਈ। ਭਾਈ ਅਜੀਤ ਸਿੰਘ ਨੇ ਜਲੰਧਰ, ਭੋਗਪੁਰ, ਟਾਂਡਾ, ਹੁਸ਼ਿਆਰਪੁਰ, ਦੀਨਾਨਗਰ, ਪਠਾਨਕੋਟ, ਬਟਾਲਾ ਆਦਿ ਇਲਾਕਿਆਂ ਦੇ ਵਿੱਚ ਵਾਰਦਾਤਾਂ ਕੀਤੀਆਂ ਅਤੇ ਉਸ ਦੇ ਸਿਰ ਤੇ ਇਨਾਮ ਰੱਖਿਆ ਗਿਆ ਪੁਲਿਸ ਵੱਲੋਂ। ਸਮਾਂ ਪੈਣ ਤੇ ਭਾਈ ਅਜੀਤ ਸਿੰਘ ਤੇ ਬੀਬੀ ਦਲਜੀਤ ਕੌਰ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਤਿੰਨ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚ ਸਰਦਾਰ ਸਰਬਜੀਤ ਸਿੰਘ, ਸਰਦਾਰ ਚੰਨਪ੍ਰੀਤ ਸਿੰਘ ਅਤੇ ਸਰਦਾਰ ਕਿਰਪਾਲ ਸਿੰਘ। ਭਾਈ ਅਜੀਤ ਸਿੰਘ ਨੇ ਖਾੜਕੂ ਸਫਾਂ ਦੇ ਵਿੱਚ ਮੋਹਰੀ ਰੋਲ ਅਦਾ ਕਰਦਿਆਂ ਆਪਣੇ ਐਕਸ਼ਨ ਜਾਰੀ ਰੱਖੇ ਅਤੇ ਆਪਣੇ ਸਾਥੀ ਸਿੰਘਾਂ ਦੇ ਨਾਲ ਸਲਾਹ ਕਰਕੇ ਖਾਲਿਸਤਾਨ ਗੁਰੀਲਾ ਫੋਰਸ ਨਾਮ ਦੀ ਜਥੇਬੰਦੀ ਕਾਇਮ ਕੀਤੀ। ਇਸ ਜਥੇਬੰਦੀ ਨੇ ਐਕਸ਼ਨ ਕਰਨੇ ਆਰੰਭ ਕੀਤੇ ਤਾਂ ਕੌਮ ਦੇ ਦੋਖੀਆਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ, ਪੁਲਿਸ ਦੇ ਮੁਖਬਰਾਂ ਨੂੰ ਅਤੇ ਬੁੱਚੜ ਥਾਣੇਦਾਰਾਂ ਨੂੰ ਸੋਧਣਾ ਜਾਰੀ ਰੱਖਿਆ। ਭਾਈ ਅਜੀਤ ਸਿੰਘ ਨੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਗੁਰਮਤਿ ਵਿਰੋਧੀ, ਸਮਾਜ ਵਿਰੋਧੀ ਕੋਈ ਵੀ ਐਕਸ਼ਨ ਨਾ ਹੋ ਹੋਣ ਦਿੱਤਾ। ਬੜੇ ਹੀ ਵਿਸ਼ਾਲ ਦਿਲ ਦਾ ਮਾਲਕ ਭਾਈ ਅਜੀਤ ਸਿੰਘ ਸਾਰੇ ਹੀ ਸਿੰਘਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਦੇ ਨਾਲ ਪੇਸ਼ ਆਇਆ ਕਰਦਾ ਸੀ, ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਤਿਕਾਰ ਕਰਿਆ ਕਰਦਾ ਸੀ। ਭਾਈ ਅਜੀਤ ਸਿੰਘ ਨੂੰ ਫੜਨ ਵਾਸਤੇ ਪੁਲਿਸ ਨੇ ਚੱਪੇ ਚੱਪੇ ਤੇ ਆਪਣੇ ਸੂਹੀਏ ਤੈਨਾਤ ਕੀਤੇ ਹੋਏ ਸਨ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਭਾਈ ਅਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਪਰ ਭਾਈ ਅਜੀਤ ਸਿੰਘ ਦਾ ਲੋਕਾਂ ਦੇ ਵਿੱਚ ਬੜਾ ਹੀ ਸਤਿਕਾਰ ਅਤੇ ਪਿਆਰ ਸੀ, ਜਿਸ ਦੀ ਵਜ੍ਹਾ ਕਾਰਨ ਭਾਈ ਅਜੀਤ ਸਿੰਘ ਖਾਲਿਸਤਾਨ ਦੀ ਜੰਗ ਲੜਦਾ ਹੋਇਆ ਅੱਗੇ ਦਰ ਅੱਗੇ ਪਲਾਂਘਾਂ ਪੁੱਟਦਾ ਜਾ ਰਿਹਾ ਸੀ। ਭਾਈ ਅਜੀਤ ਸਿੰਘ ਦੀ ਸਿਹਤ ਕੁਝ ਢਿੱਲੀ ਹੋ ਗਈ, ਤੇਜ਼ ਬੁਖਾਰ ਸੀ ਤਾਂ ਭਾਈ ਅਜੀਤ ਸਿੰਘ ਚਾਰ ਅਕਤੂਬਰ ਵਾਲੇ ਦਿਨ ਕਾਹਨੂੰਵਾਨ ਵਿਖੇ ਦਵਾਈ ਲੈਣ ਵਾਸਤੇ ਜਾ ਰਿਹਾ ਸੀ ਤੇ ਕਾਹਨੂੰਵਾਲ ਦੇ ਲਾਗਿਓਂ ਭਾਈ ਅਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਭਾਈ ਅਜੀਤ ਸਿੰਘ ਤੇ ਐਸਐਸਪੀ ਰੈਡੀ, ਥਾਣੇਦਾਰ ਪ੍ਰਿਤਪਾਲ ਸਿੰਘ ਅਤੇ ਥਾਣੇਦਾਰ ਸੰਤਾ ਸੋਂ ਨੇ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ, ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ। ਜਥੇਬੰਦੀ ਦੇ ਭੇਦ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਈ ਅਜੀਤ ਸਿੰਘ ਨੇ ਗੁਰਬਾਣੀ ਦਾ ਪੱਲਾ ਨਾ ਛੱਡਿਆ। ਭਾਈ ਅਜੀਤ ਸਿੰਘ ਨੂੰ ਅਖੀਰ ਪੰਜ ਅਕਤੂਬਰ ਵਾਲੇ ਦਿਨ ਸ਼ਹੀਦ ਕਰ ਦਿੱਤਾ ਗਿਆ।
ਭਾਈ ਅਜੀਤ ਸਿੰਘ ਨੂੰ ਸ਼ਹੀਦ ਕਰਕੇ ਝੂਠੇ ਪੁਲਿਸ ਮੁਕਾਬਲੇ ਦਾ ਡਰਾਮਾ ਰਚਿਆ ਗਿਆ। ਪਿੰਡ ਤੇਜਾ ਵੀਲਾ ਵਿਖੇ ਕਿ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਤੇ ਖਾੜਕੂਆਂ ਨੂੰ ਆਉਂਦੇ ਵੇਖਿਆ, ਪੁਲਿਸ ਦਾ ਉਹਨਾਂ ਦੇ ਨਾਲ ਆਹਮੋ ਸਾਹਮਣੇ ਮੁਕਾਬਲਾ ਹੋਇਆ ਅਤੇ ਇਸ ਮੁਕਾਬਲੇ ਦੇ ਵਿੱਚ ਭਾਈ ਅਜੀਤ ਸਿੰਘ ਉਰਫ ਜੀਤਾ ਉਰਫ ਪਰਮਜੀਤ ਸਿੰਘ ਪਾਕਿਸਤਾਨੀ ਮਾਰਿਆ ਗਿਆ, ਜਿਸ ਦੇ ਸਿਰ ਤੇ ਪੁਲਿਸ ਨੇ ਇਨਾਮ ਰੱਖਿਆ ਹੋਇਆ ਸੀ ਅਤੇ ਉਹ ਦੋ ਸੌ ਸੱਤਰ ਦੇ ਕਰੀਬ ਵਾਰਦਾਤਾਂ ਵਿੱਚ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸ਼ਾਮਲ ਸੀ, ਜੋ ਕਿ ਸਰਾਸਰ ਗਲਤ ਕਹਾਣੀ ਸੀ, ਕਿਉਂਕਿ ਪੁਲਿਸ ਨੇ ਤਸ਼ੱਦਦ ਕਰਦਿਆਂ ਹੀ ਭਾਈ ਅਜੀਤ ਸਿੰਘ ਨੂੰ ਸ਼ਹੀਦ ਕਰ ਦਿੱਤਾ ਸੀ ਅਤੇ ਬਾਅਦ ਦੇ ਵਿੱਚ ਪੁਲਿਸ ਮੁਕਾਬਲੇ ਦੀ ਝੂਠੀ ਕਹਾਣੀ ਉਹਨਾਂ ਨੇ ਘੜ ਲਈ ਸੀ। ਸੋ ਆਪ ਹੀ ਪੁਲਿਸ ਨੇ ਭਾਈ ਅਜੀਤ ਸਿੰਘ ਦਾ ਸੰਸਕਾਰ ਕਰ ਦਿੱਤਾ। ਜਦੋਂ ਪਰਿਵਾਰ ਭਾਈ ਅਜੀਤ ਸਿੰਘ ਦੇ ਅਸਥ ਲੈਣ ਵਾਸਤੇ ਗਿਆ, ਜਿਹੜਾ ਸ਼ਮਸ਼ਾਨ ਘਾਟ ਪੁਲਿਸ ਨੇ ਦੱਸਿਆ ਸੀ, ਉਸ ਸ਼ਮਸ਼ਾਨ ਘਾਟ ਵਿਖੇ ਜਦੋਂ ਗਏ ਪਰਿਵਾਰ ਵਾਲੇ ਤਾਂ ਉੱਥੇ ਅੱਠ ਨੌ ਲਾਸ਼ਾਂ ਦੇ ਸੰਸਕਾਰ ਹੋਏ ਸਨ। ਉਹਨਾਂ ਦੀਆਂ ਤਾਜ਼ੀਆਂ ਅਜੇ ਸੁਆਹ ਦੀਆਂ ਢੇਰੀਆਂ ਸੀ। ਤਾਂ ਪਰਿਵਾਰ ਵਾਲਿਆਂ ਨੂੰ ਪੁਲਿਸ ਵਾਲਿਆਂ ਨੇ ਆਖਿਆ ਕਿ ਸਾਨੂੰ ਨਹੀਂ ਪਤਾ ਕਿ ਤੁਸੀਂ ਕਿਹੜੇ ਅਜੀਤ ਸਿੰਘ ਦੇ ਅਸਥ ਭਾਲਦੇ ਹੋ, ਆਹ ਨੌ ਤਾਜ਼ੇ ਸਿਵੇ ਹਨ, ਜਿਹੜਾ ਤੁਹਾਡਾ ਮਨ ਕਰਦਾ ਜਿੱਥੋਂ ਉੱਥੋਂ ਤੁਸੀਂ ਅਸਥੀਆਂ ਚੁੱਕ ਕੇ ਲਿਜਾ ਸਕਦੇ ਹੋ। ਪਰ ਪਰਿਵਾਰ ਨੇ ਕੋਈ ਵੀ ਉੱਥੋਂ ਅਸਥੀਆਂ ਇਕੱਤਰ ਨਹੀਂ ਕੀਤੀਆਂ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਪੁੱਤ ਦੀ ਲਾਸ਼ ਦਾ ਸੰਸਕਾਰ ਕਿਸ ਜਗ੍ਹਾ ਤੇ ਹੋਇਆ। ਵਾਪਸ ਆਣ ਕੇ ਭਾਈ ਅਜੀਤ ਸਿੰਘ ਦੇ ਨਿਮਿਤ ਅਖੰਡ ਪਾਠ ਸਾਹਿਬ ਦਾ ਭੋਗ ਪਵਾਇਆ ਗਿਆ ਅਤੇ ਉਸ ਦੇ ਨਿਮਿਤ ਅੰਤਮ ਅਰਦਾਸ ਕੀਤੀ ਗਈ। ਭਾਈ ਅਜੀਤ ਸਿੰਘ ਅਤੇ ਬੀਬੀ ਦਲਜੀਤ ਕੌਰ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਦੇ ਵਿੱਚ ਚਰਨਪ੍ਰੀਤ ਸਿੰਘ, ਕਿਰਪਾਲ ਸਿੰਘ ਤੇ ਬਿਕਰਮਜੀਤ ਸਿੰਘ। ਜੋ ਬਿਕਰਮਜੀਤ ਸਿੰਘ ਵਿਚਕਾਰਲਾ ਪੁੱਤਰ ਸੀ, ਉਸ ਦੀ ਛੋਟੀ ਉਮਰ ਵਿੱਚ ਹੀ ਮੌਤ ਹੋ ਗਈ ਸੀ, ਕਿਉਂਕਿ ਪਰਿਵਾਰ ਨੂੰ ਪੁਲਿਸ ਦੀਆਂ ਵਧੀਕੀਆਂ, ਪੁਲਿਸ ਦੀਆਂ ਪਰੇਸ਼ਾਨੀਆਂ ਦੇ ਕਾਰਨ ਕਾਫੀ ਸਮੱਸਿਆਵਾਂ ਵਿੱਚੋਂ ਗੁਜ਼ਰਨਾ ਪਿਆ। ਸੋ ਉਸ ਨੱਠ ਭੱਜ ਦੇ ਵਿੱਚ, ਉਸ ਖੱਜਲ ਖੁਆਰੀ ਦੇ ਦਿਨਾਂ ਦੌਰਾਨ ਭਾਈ ਬਿਕਰਮਜੀਤ ਸਿੰਘ ਦੀ ਮੌਤ ਹੋ ਗਈ ਸੀ। ਔਰ ਜ਼ਿਕਰਯੋਗ ਹੈ ਕਿ ਭਾਈ ਅਜੀਤ ਸਿੰਘ ਨੂੰ ਪਰਿਵਾਰ ਨੇ ਬੇਦਖਲ ਕਰ ਦਿੱਤਾ ਸੀ ਤਾਂ ਕਿ ਪੁਲਿਸ ਦੇ ਜ਼ੁਲਮਾਂ ਤੋਂ, ਪੁਲਿਸ ਦੇ ਜ਼ਬਰ ਤੋਂ ਪਰਿਵਾਰ ਦਾ ਬਚਾਅ ਹੋ ਸਕੇ। ਸੋ ਬੀਬੀ ਦਲਜੀਤ ਕੌਰ, ਧਰਮ ਸੁਪਤਨੀ ਵੀ ਭਾਈ ਅਜੀਤ ਸਿੰਘ ਕਾਦੀਆਂ, ਆਪਣੇ ਪੇਕੇ ਪਰਿਵਾਰ ਵਿੱਚ ਰਹਿ ਕੇ ਆਪਣੇ ਪੁੱਤਰਾਂ ਦੀ ਪਰਵਰਿਸ਼ ਪਰਵਰਿਸ਼ ਕੀਤੀ ਅਤੇ ਉੱਥੇ ਹੀ ਆਪਣੇ ਪੁੱਤਰਾਂ ਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ ਅਤੇ ਭਾਈ ਅਜੀਤ ਸਿੰਘ ਦਾ ਜੋ ਮੇਲ ਜੋਲ ਆ, ਉਹ ਵੀ ਜ਼ਿਆਦਾਤਰ ਫਿਰ ਸਹੁਰੇ ਪਰਿਵਾਰ ਦੇ ਨਾਲ ਹੀ ਬਣਿਆ ਰਿਹਾ ਸੀ। ਸੋ ਭਾਈ ਅਜੀਤ ਸਿੰਘ ਦੀ ਕੁਰਬਾਨੀ ਖਾਲਿਸਤਾਨ ਦੇ ਸੰਘਰਸ਼ ਵਿੱਚ ਬੜੀ ਹੀ ਮਹਾਨ ਹੈ, ਬੜੀ ਹੀ ਅਹਿਮ ਹੈ। ਭਾਈ ਅਜੀਤ ਸਿੰਘ ਨੇ ਬਹੁਤ ਹੀ ਵਧੀਆ ਵਧੀਆ ਐਕਸ਼ਨ ਕੀਤੇ ਸਨ। ਪਿੰਡ ਭਾਈ ਅਜੀਤ ਸਿੰਘ ਕਾਦੀਆਂ ਵੱਲੋਂ ਕੀਤੇ ਗਏ ਐਕਸ਼ਨਾਂ ਦੇ ਵਿੱਚ ਟਾਹਲੀ ਕਾਂਡ ਅਤੇ ਮੱਤੇਵਾਲ ਕਾਂਡ ਬੜੇ ਹੀ ਚਰਚਾ ਵਿੱਚ ਰਹੇ ਹਨ। ਬੜੇ ਹੀ ਚਰਚਾ ਵਿੱਚ ਰਿਹਾ ਅਨੋਖੇ ਹੌਲਦਾਰ ਨੂੰ ਭਾਈ ਅਜੀਤ ਸਿੰਘ ਕਾਦੀਆਂ ਵੱਲੋਂ ਸੋਧਣਾ। ਭਾਈ ਅਜੀਤ ਸਿੰਘ ਕਾਦੀਆਂ ਦਾ ਖਾੜਕੂ ਸਿੱਖ ਜਥੇਬੰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਤਿਕਾਰ ਸੀ, ਕਿਉਂਕਿ ਭਾਈ ਅਜੀਤ ਸਿੰਘ ਕਾਦੀਆਂ ਬਹੁਤ ਹੀ ਜ਼ਿਆਦਾ ਗੁਰਬਾਣੀ ਪੜ੍ਹਨ ਵਾਲਾ ਇਨਸਾਨ ਸੀ, ਧਰਮੀ ਇਨਸਾਨ ਸੀ, ਜਿਸ ਨੇ ਆਪਣੀ ਜ਼ਿੰਦਗੀ ਨੂੰ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਚੱਲ ਰਹੇ ਸੰਘਰਸ਼ ਵਿੱਚ ਯੋਗਦਾਨ ਪਾਉਂਦਿਆਂ ਕੁਰਬਾਨ ਕਰ ਦਿੱਤਾ। ਉਸ ਮਹਾਨ ਯੋਧੇ ਭਾਈ ਅਜੀਤ ਸਿੰਘ ਕਾਦੀਆਂ ਨੂੰ, ਉਸ ਵੱਲੋਂ ਕੀਤੀ ਹੋਈ ਕੌਮ ਦੀ ਸੇਵਾ ਨੂੰ, ਕੁਰਬਾਨੀ ਨੂੰ, ਸ਼ਹਾਦਤ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।